ਦੋਸਤੋ, ਅੱਜ ਗੱਲ ਕਰਦੇ ਆਂ ਵੀ ਕੋਈ ਲੋਨ ਲੈ ਕੇ ਅਮੀਰ ਬਣ ਸਕਦਾ? ਲੋਨ ਲੈ ਕੇ ਕੋਈ ਕਿਵੇਂ ਅਮੀਰ ਬਣ ਸਕਦਾ? ਗੱਲ ਇਹ ਕਰਦੇ ਆਂ। ਗੱਲ ਦੋਸਤੋ ਇਹ ਆ ਵੀ ਕਈ ਬੰਦੇ, ਹੁਣ ਤੁਸੀਂ ਇਹ ਕਹੋਗੇ ਕਿ ਲੋਨ ਲੈ ਕੇ ਬੰਦੇ ਡੁੱਬ ਜਾਂਦੇ ਆ। ਵਾਕਿਆ ਹੀ ਜੇਕਰ ਬਥੇਰੇ ਲੋਕ ਆ ਜਿਹੜੇ ਲੋਨ ਲੈ ਕੇ ਡੁੱਬ ਜਾਂਦੇ ਆ, ਪਰ ਮੈਂ ਕਹਿੰਦਾ ਕਿ ਲੋਨ ਲੈ ਕੇ ਬੰਦਾ ਅਮੀਰ ਬਣ ਸਕਦਾ। ਗੱਲ ਪੂਰੀ ਕਰਾਂਗੇ ਅੱਜ। ਤੇ ਪਹਿਲੀ ਗੱਲ, ਜਿਹੜੇ ਲੋਨ ਲੈ ਕੇ ਥੱਲੇ ਡੁੱਬ ਕਿਵੇਂ ਜਾਂਦੇ ਆ, ਬਿਲਕੁਲ ਗਰੀਬ ਕਿਵੇਂ ਹੋ ਜਾਂਦੇ ਆ ਲੋਨ ਲੈ ਕੇ? ਦੁਨੀਆ ਹੁਣ ਕਰਦੇ ਕੀ ਆ? ਲੋਨ ਕਾਹਦੇ ਵਾਸਤੇ ਲੈਂਦੇ ਆ? ਘਰ ਪਾਉਣ ਵਾਸਤੇ ਲੋਨ ਲੈ ਲਿਆ ਜੀ, ਵੈਸੇ ਹੀ ਘਰ ਦੀਆਂ ਜ਼ਰੂਰਤਾਂ ਵਾਸਤੇ ਲੋਨ ਲੈ ਲਿਆ, ਜਾਂ ਘਰਦਿਆਂ ਵਾਸਤੇ ਵੈਸੇ ਹੀ ਲੋਨ ਲੈ ਲਿਆ, ਕਿਸੇ ਤਰ੍ਹਾਂ ਵੀ ਲੋਨ ਦਾ ਖਰਚਾ ਆਪਦੇ ਸਿਰ ਪਵਾ ਲਿਆ ਤੇ ਕੰਮ ਕੋਈ ਵੀ ਨਾ ਕੀਤਾ, ਤੇ ਉਹ ਲੋਕ ਹਮੇਸ਼ਾ ਲੋਨ ਲੈ ਕੇ ਹੋਰ ਗਰੀਬ ਹੋ ਜਾਂਦੇ ਆ। ਪਰ ਦੋਸਤੋ, ਹੁੰਦਾ ਕੀ ਵੀ ਸਹੀ ਸਿਸਟਮ ਕੀ ਆ ਜਿਹਦੇ ਨਾਲ ਤੁਸੀਂ ਲੋਨ ਲੈ ਕੇ ਅਮੀਰ ਹੋਵੋਗੇ, ਗਰੀਬ ਨਹੀਂ? ਮੈਂ ਇੱਕ ਤੁਹਾਨੂੰ ਕਹਾਣੀ ਸੁਣਾਉਣਾ ਵੀ ਉਹਦੇ ਵਿੱਚ ਕੀ ਸੀਗਾ ਦੋਸਤੋ, ਵੀ ਦੋ ਬੰਦੇ ਆ, ਉਹਨਾਂ ਨੇ, ਰੀਅਲ ਕਹਾਣੀ ਹੈ ਜੀ, ਵੀ ਦੋ ਬੰਦਿਆਂ ਨੇ ਲੋਨ ਲੈ ਲਿਆ ਰਲ ਕੇ 2 ਲੱਖ ਰੁਪਏ ਦਾ। ਕਾਫੀ ਟਾਈਮ ਪਹਿਲਾਂ ਦੀ ਗੱਲ ਆ। 2 ਲੱਖ ਰੁਪਏ ਦਾ ਉਹਨਾਂ ਨੇ ਲੋਨ ਲੈ ਲਿਆ ਤੇ ਇੱਕ ਬੰਦਾ ਤਾਂ ਹੁਣ ਕਿਸੇ ਤਗੜੇ ਸੇਠ ਕੋਲ, ਕਿਸੇ ਵੱਡੇ ਬਿਜ਼ਨਸਮੈਨ ਕੋਲ ਕੰਮ ਕਰਦਾ ਸੀ। ਤੇ ਜਦੋਂ ਬਿਜ਼ਨਸਮੈਨ ਕੋਲ ਉਹ ਕੰਮ ਕਰਦਾ ਸੀ ਤਾਂ ਉਹਨੇ ਲੱਖ ਰੁਪਏ ਦਾ ਲੋਨ ਲੈ ਕੇ ਤੇ ਉਹਨੂੰ ਆਪਦੇ ਸੇਠ ਨੂੰ ਕਿਹਾ ਵੀ ਮੈਂ ਦੂਜਾ ਵੀ ਆਹ ਲੋਨ ਲੈ ਲਿਆ ਜੀ, ਮੈਂ ਕੋਈ ਕਾਰੋਬਾਰ ਕਰਨਾ ਚਾਹੁੰਦਾ, ਮੈਂ ਆਪਦਾ ਕੋਈ ਕੰਮ ਕਰਨਾ ਚਾਹੁੰਦਾ ਜਿਹਦੇ ਨਾਲ ਮੇਰੀ ਹਾਲਾਤ ਸੁਧਰ ਜਾਵੇ। ਤਾਂ ਉਹਦਾ ਸੇਠ ਕਹਿੰਦਾ ਵੀ ਕੋਈ ਗੱਲ ਨਹੀਂ, ਤੂੰ ਕੰਮ ਕਰੀ ਚੱਲ, ਜਦੋਂ ਮੌਕਾ ਆਊਗਾ ਤਾਂ ਮੈਂ ਤੈਨੂੰ ਦੱਸੂੰਗਾ ਵੀ ਕਦੋਂ ਤੂੰ ਕੋਈ ਕੰਮ ਕਰਨਾ। ਤਾਂ ਫਿਰ ਜਿਹੜਾ ਦੂਜਾ ਬੰਦਾ ਸੀ, ਜਿਹਦਾ ਨਾਂ ਗਰੀਬੂ ਸੀ, ਉਹਨੇ ਹੁਣ 2 ਲੱਖ ਦਾ ਦੋਨਾਂ ਨੇ ਲਿਆ ਸੀ, ਲੱਖ ਲੱਖ ਦੋਨਾਂ ਨੇ ਵੰਡ ਲਿਆ। ਤੇ ਉਹਨੇ ਜਿਹੜਾ ਲੋਨ ਲਿਆ ਸੀ ਨਾ ਲੱਖ ਰੁਪਏ ਦਾ, ਉਹਨੇ ਕਿਹਾ ਮੈਂ ਬਿਜ਼ਨਸ ਕਰਨਾ, ਤੇ ਉਹਨੇ ਕਿਸੇ ਦੀ ਸਲਾਹ ਨਾਲ ਗੰਢੇ ਖਰੀਦ ਲਏ। ਕਿਸੇ ਨੇ ਕਹਿ ਤਾ ਵੀ ਪਿਆਜ਼ ਬਹੁਤ ਮਹਿੰਗੇ ਹੋਣ ਵਾਲੇ ਆ, ਤੂੰ ਪਿਆਜ਼ ਖਰੀਦ ਲਾ, ਤੇ ਪਿਆਜ਼ ਮਹਿੰਗੇ ਹੋ ਗਏ ਜਦੋਂ, ਉਦੋਂ ਵੇਚ ਲਈਂ। ਉਹਨੇ ਕੱਚਾ ਪਿਆਜ਼ ਖਰੀਦ ਕੇ ਰੱਖ ਲਿਆ। ਪਿਆਜ਼ ਸੀ ਕੱਚਾ, ਬਹੁਤ ਸਸਤੇ ਰੇਟ 'ਚ ਖਰੀਦਿਆ ਵੈਸੇ ਤਾਂ ਉਹਨੇ ਜੇਕਰ, ਪਰ ਪਿਆਜ਼ ਕੱਚਾ ਸੀ, ਸਟੋਰਾਂ 'ਚ ਭਰਤਾ, ਕਿਰਾਏ 'ਤੇ ਸਟੋਰ ਲੈ ਕੇ ਸਟੋਰਾਂ 'ਚ ਭਰ ਦਿੱਤਾ। ਪਰ ਕੁਛ ਹੀ ਟਾਈਮ ਬਾਅਦ ਜਿਹੜਾ ਪਿਆਜ਼ ਆ ਖਰਾਬ ਹੋ ਗਿਆ, ਬਦਬੂ ਆਉਣ ਲੱਗ ਗਈ, ਮੁਸ਼ਕ ਮਾਰਨ ਲੱਗ ਗਿਆ ਪਿਆਜ਼ ਦੇ ਵਿੱਚੋਂ। ਹੁਣ ਜਿਹੜੇ ਆਂਢ ਗੁਆਂਢ ਲੋਕ ਰਹਿੰਦੇ ਸੀ, ਉਹ ਕਹਿੰਦੇ ਇੰਨੀ ਗੰਦੀ ਬਦਬੂ ਮਾਰਦਾ, ਪਿਆਜ਼ ਆਪਦਾ ਕੱਢ ਕੇ ਬਾਹਰ ਸੁੱਟੋ। ਜਿਹਦੇ ਤੇ ਕਿਰਾਏ 'ਤੇ ਸਟੋਰ ਲਏ ਸੀ, ਉਹ ਵੀ ਕਹਿੰਦਾ ਵੀ ਮੇਰਾ ਸਟੋਰ ਵਿਹਲਾ ਕਰ, ਜਿਵੇਂ ਮਰਜ਼ੀ ਕਰ। ਹੁਣ ਉਹਦੇ ਕੋਲ ਇੰਨਾ ਪੈਸਾ ਵੀ ਨਹੀਂ ਸੀ ਕਿ ਉਹ ਆਪਦੇ ਸਟੋਰ ਨੂੰ ਵਿਹਲਾ ਕਰਕੇ ਗੰਢਾ ਬਾਹਰ ਸਿੱਟ ਕੇ ਸਟੋਰ ਵਿਹਲਾ ਕਰ ਦੇਵੇ। ਉਹ ਆਪਦੇ ਦੋਸਤ ਦੀ ਮਦਦ ਲੈਣ ਵਾਸਤੇ ਗਿਆ ਮੀਰੂ ਕੋਲ, ਜਿਹਨੇ ਉਹਦੇ ਬਰਾਬਰ ਹੀ ਲੱਖ ਰੁਪਈਆ ਲਿਆ ਸੀ, ਪਰ ਉਹਨੇ ਹਜੇ ਤੱਕ ਉਸ ਲੱਖ ਦਾ ਕੀਤਾ ਕੁਛ ਨਹੀਂ ਸੀ। ਤੇ ਉਹਨੇ ਜਦੋਂ ਆਪਦੇ ਜਾ ਕੇ ਦੋਸਤ ਦੀ ਮਦਦ ਮੰਗੀ, ਉਹਨੇ ਕਿਹਾ ਵੀ ਇਸ ਤਰ੍ਹਾਂ ਮੈਂ ਪਿਆਜ਼ ਖਰੀਦਿਆ ਸੀ ਲੱਖ ਰੁਪਏ ਦਾ, ਪਰ ਪਿਆਜ਼ ਆ ਜਿਹੜਾ ਉਹ ਗੰਦਾ ਖਰਾਬ ਹੋ ਗਿਆ, ਪਤਾ ਨਹੀਂ ਕਿਵੇਂ ਖਰਾਬ ਹੋ ਗਿਆ, ਤੇ ਉਹ ਹੁਣ ਮੈਂ ਬਾਹਰ ਸਿੱਟਣਾ, ਤੇ ਪਰ ਮੇਰੇ ਕੋਲ ਇੰਨੇ ਪੈਸੇ ਨਹੀਂ ਕਿ ਮੈਂ ਉਹਨਾਂ ਨੂੰ ਸਟੋਰ ਦੇ ਵਿੱਚੋਂ ਚੱਕ ਕੇ ਬਾਹਰ ਸਿੱਟ ਦੇਵਾਂ। ਤੇ ਜੇਕਰ ਤੂੰ ਮੈਨੂੰ ਥੋੜ੍ਹੇ ਜਿਹੇ ਪੈਸੇ ਉਧਾਰ ਦੇਵੇਂ ਤਾਂ ਮੈਂ ਉਹ ਪਿਆਜ਼ ਆ ਚੱਕ ਕੇ ਮੈਂ ਬਾਹਰ ਸਿੱਟ ਦੇਣਾ। ਤੇ ਉਹ ਬੰਦਾ ਕਹਿੰਦਾ, ਯਾਰ ਮੈਂ ਨਾ ਆਪਦੇ ਸੇਠ ਦੀ ਥੋੜ੍ਹੀ ਰਾਏ ਲੈ ਲਵਾਂ, ਫਿਰ ਤੈਨੂੰ ਗੱਲ ਦੱਸਦਾ। ਤੇ ਉਹ ਜਦੋਂ ਸੇਠ ਦੀ ਰਾਏ ਲਈ, ਸੇਠ ਨੂੰ ਦੱਸਿਆ ਵੀ ਇਸ ਤਰ੍ਹਾਂ ਮੇਰੇ ਦੋਸਤ ਨੇ ਪਿਆਜ਼ ਲਿਆ ਸੀ, ਪਿਆਜ਼ ਗੰਦਾ ਨਿਕਲ ਆਇਆ ਤੇ ਪਿਆਜ਼ ਮੁਸ਼ਕ ਮਾਰੀ ਜਾਂਦਾ ਤੇ ਉਹਨੂੰ ਬਾਹਰ ਸਿੱਟਣਾ, ਤੇ ਉਹ ਮੇਰੇ ਤੋਂ ਪੈਸੇ ਮੰਗਦਾ ਉਧਾਰੇ, ਵੀ ਜਿਹਦੇ ਨਾਲ ਉਹ ਕਹਿੰਦਾ ਮੈਂ ਪਿਆਜ਼ ਨੂੰ ਬਾਹਰ ਸਿੱਟ ਕੇ ਆਉਣਾ ਜੰਗਲ 'ਚ। ਤਾਂ ਉਹਦਾ ਸੇਠ ਉਹਨੂੰ ਕਹਿੰਦਾ ਨਾ ਮੀਰੂ ਦਾ, ਤੂੰ ਐਂ ਕਰ ਵੀ ਉਹਨੂੰ ਕਹਿ ਵੀ ਤੂੰ ਬਣੇ ਤਣੇ ਸਟੋਰ ਮੈਨੂੰ ਛੱਡ ਦੇ, ਮੈਂ ਆਪੇ ਪਿਆਜ਼ ਸਿੱਟ ਦੂੰਗਾ ਬਾਹਰ, ਤੂੰ ਫਰੀ ਆ, ਨਾ ਤੂੰ ਲੈਣਾ ਕੁਛ ਨਾ ਦੇਣਾ, ਬਾਅਦ 'ਚ ਮੈਂ ਤੈਨੂੰ ਦੱਸੂ ਕੀ ਕਰਨਾ ਤੂੰ। ਤਾਂ ਉਹ ਆਪਦੇ ਦੋਸਤ ਨੂੰ ਜਾ ਕੇ ਕਹਿੰਦਾ ਵੀ ਤੂੰ ਐਂ ਕਰ, ਪਿਆਜ਼ ਮੈਨੂੰ ਛੱਡ ਦੇ, ਮੈਂ ਆਪੇ ਹੀ ਉਹ ਸਿੱਟ ਦੂੰਗਾ ਜਿੱਥੇ ਸਿੱਟਣਾ ਹੋਇਆ, ਤੂੰ ਕੁਛ ਲੈਣਾ ਨਹੀਂ ਪਿਆਜ਼ ਚੋਂ, ਕੁਛ ਦੇਣਾ ਨਹੀਂ, ਤੂੰ ਜਾ ਫਰੀ ਆ। ਉਹ ਲੱਖ ਰੁਪਈਆ ਮਿੱਟੀ ਕਰਕੇ, ਲੋਨ ਲੈ ਕੇ ਲੱਖ ਰੁਪਈਆ ਮਿੱਟੀ ਕਰਕੇ ਚਲਾ ਗਿਆ। ਹੁਣ ਦੂਜਾ ਮੀਰੂ ਦੀ ਗੱਲ ਚੱਲ ਪਈ ਆ, ਤਾਂ ਮੀਰੂ ਦੇ ਸੇਠ ਨੇ ਉਹਨੂੰ ਕਹਿੰਦਾ ਵੀ ਐਂ ਕਰ, ਬੰਦੇ ਲਾ ਕੇ ਪਿਆਜ਼ ਜਿਹੜਾ ਸਟੋਰਾਂ ਦੇ ਵਿੱਚੋਂ ਚੁਕਾ ਕੇ ਛੱਤਾਂ 'ਤੇ ਖਿਲਾਰ ਦੇ। ਜਦੋਂ ਸਾਰਾ ਕੁਛ ਛੱਤਾਂ 'ਤੇ ਖਿਲਾਰਿਆ ਗਿਆ ਦੋਸਤੋ, ਤਾਂ ਫਿਰ ਕੀ ਹੋਇਆ? ਉਹ ਪਿਆਜ਼ ਕੁਛ ਹੀ ਦਿਨਾਂ 'ਚ ਧੁੱਪ ਨਾਲ ਸੁੱਕ ਗਿਆ। ਸੁੱਕ ਕੇ ਤੇ ਉਹਦੀ ਛਾਂਟੀ ਕਰਾ ਤੀ। ਛਾਂਟੀ ਕਰਾ ਕੇ ਇੱਕ ਉਦੋਂ ਤੱਕ ਰੇਟ ਆ ਜਿਹੜਾ ਉਹ ਵੀ 3-4 ਗੁਣਾ ਵੱਧ ਗਿਆ। ਉਹਦਾ 30-40 ਹਜ਼ਾਰ ਰੁਪਈਆ ਲੱਗਿਆ ਟੋਟਲ ਲੇਬਰ ਤੇ, ਉਹ ਤੇ ਲੱਖ ਲੱਖ ਵਾਲਾ ਪਿਆਜ਼ ਆ ਜਿਹੜਾ ਉਹਦਾ 4 ਲੱਖ ਦਾ ਵਿਕ ਗਿਆ, ਕਿਉਂਕਿ ਰੇਟ ਚਾਰ ਗੁਣਾ ਉਦੋਂ ਤੱਕ ਵੱਧ ਗਏ ਸੀ। ਦੋਸਤੋ, ਜੇਕਰ ਤੁਸੀਂ ਸਹੀ ਤਰੀਕੇ ਦੇ ਨਾਲ ਚੱਲੋ ਲੋਨ ਲੈ ਕੇ, ਤਾਂ ਤੁਸੀਂ ਲੋਨ ਲੈ ਕੇ ਵੀ ਅਮੀਰ ਬਣ ਸਕਦੇ ਆ, ਕੋਈ ਦਿੱਕਤ ਨਹੀਂ, ਕੋਈ ਪਰੇਸ਼ਾਨੀ ਨਹੀਂ। ਪਰ ਪਹਿਲਾਂ ਆਪਦਾ ਪਲਾਨ ਕਲੀਅਰ ਕਰੋ ਵੀ ਮੈਂ ਪੈਸੇ ਲੈ ਕੇ ਕਰੂੰਗਾ ਕੀ। ਸਭ ਤੋਂ ਮਾੜੀ ਗੱਲ ਆ ਘਰ ਪੈਸੇ ਲੋਨ ਲੈ ਕੇ ਘਰ ਬਣਾਉਣਾ ਜਾਂ ਕੋਈ ਐਸੀ ਚੀਜ਼ ਬਣਾਉਣੀ, ਐਸੀ ਚੀਜ਼ ਖਰੀਦਣੀ ਲੋਨ ਲੈ ਕੇ ਜਿਹਦੇ ਨਾਲ ਤੁਹਾਨੂੰ ਕੋਈ ਇਨਕਮ ਨਾ ਹੋਵੇ, ਉਲਟਾ ਪੈਸੇ ਖਾਣ ਵਾਲੀ ਹੋਵੇ। ਜੇ ਮੰਨ ਲਓ ਤੁਸੀਂ ਗੱਡੀ ਖਰੀਦ ਲੈਂਦੇ ਲੋਨ ਲੈ ਕੇ, ਅੱਜ ਲੱਖ ਰੁਪਏ ਦੀ ਆ, ਕੱਲ੍ਹ ਨੂੰ 80 ਦੀ ਆ, 50 ਦੀ, ਹੌਲੀ ਹੌਲੀ ਉਹਦੀ ਕੀਮਤ ਘਟ ਜਾਣੀ ਆ, ਤਾਂ ਫਿਰ ਲੋਨ ਨੁਕਸਾਨ 'ਚ ਜਾਂਦਾ। ਇਸ ਕਰਕੇ ਦੋਸਤੋ, ਜੇਕਰ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਆ, ਛੋਟਾ ਜਿਹਾ ਲਾਈਕ ਕਰ ਦਿਓ। ਧੰਨਵਾਦ, thank you.